ਕਾਜਲ ਨੂੰ ਥੋੜ੍ਹੀ ਜਿਹੀ ਥਕਾਵਟ ਮਹਿਸੂਸ ਹੋ ਰਹੀ ਸੀ। ਸਵੇਰ ਦੀ ਰੋਟੀ ਪਾਣੀ ਦਾ ਕੰਮ ਖਤਮ ਕਰ ਆਪਣੇ ਕਮਰੇ ਵਿੱਚ ਥੋੜ੍ਹੀ ਦੇਰ ਲੇਟਣ ਲਈ ਚਲੀ ਗਈ। ਉਂਝ ਵੀ ਉਹ ਪ੍ਰੈਗਨੈਂਟ ਸੀ ਤਾਂ ਅੱਜ ਕੱਲ੍ਹ ਉਸਨੂੰ ਥਕਾਵਟ ਵੀ ਛੇਤੀ ਹੋ ਜਾਂਦੀ। ਪੈਰ ਵੀ ਬਹੁਤ ਸੁੱਜੇ ਹੋਏ ਸੀ। ਹਜੇ ਉਹ ਬੈੱਡ ਤੇ ਪਈ ਹੀ ਸੀ ਕਿ ਉਸੇ ਵਕਤ ਉਸਦੀ ਵੱਡੀ ਨਣਦ ਨਿਮਰਤ ਉਸਦੇ ਕਮਰੇ ਵਿੱਚ ਫਟਾਫਟ ਅੰਦਰ ਆ ਵੜੀ ਤੇ ਉਸਨੂੰ ਬੈੱਡ ਤੇ ਲੇਟਿਆ ਹੋਇਆ ਦੇਖ ਕੇ ਗੁੱਸੇ ਵਿੱਚ ਕਹਿਣ ਲੱਗੀ, ਕਾਜਲ ਤੂੰ ਫੇਰ ਪੈ ਗਈ, ਜਦ ਦੇਖੋ ਤਾਂ ਮੰਜੇ ਤੇ ਪਈ ਰਹਿਣੀ ਐ। ਕਿੰਨੀ ਵਾਰ ਸਮਝਾਇਆ, ਅਜਿਹੇ ਟਾਈਮ ਵਿੱਚ ਕੰਮ ਕਰਦੀ ਰਿਹਾ ਕਰ, ਨਹੀਂ ਤਾਂ ਪਿਛਲੀ ਵਾਰ ਦੀ ਤਰ੍ਹਾਂ ਫਿਰ ਤੋਂ ਆਪਰੇਸ਼ਨ ਕਰਨਾ ਪੈ ਸਕਦਾ ਹੈ। ਤੈਨੂੰ ਪਤਾ ਵੀ ਹੈ ਆਪਰੇਸ਼ਨ ਤੇ ਕਿੰਨਾ ਖਰਚਾ ਆਉਂਦਾ ਹੈ। ਮੇਰਾ ਭਰਾ ਦਿਨ ਰਾਤ ਕਿੰਨੀ ਮਿਹਨਤ ਕਰਦਾ ਹੈ ਤਾਂ ਜਾ ਕੇ ਚਾਰ ਪੈਸੇ ਜੁੜਦੇ ਨੇ, ਪਰ ਤੂੰ ਤਾਂ ਚਾਹੁੰਦੀ ਐ ਕਿ ਮੇਰੇ ਭਰਾ ਦੇ ਰੁਪਏ ਤੇਰੇ ਆਪਰੇਸ਼ਨ ਤੇ ਬਰਬਾਦ ਹੋ ਜਾਣ, ਤਾਂ ਹੀ ਤਾਂ ਤੂੰ ਮੇਰੀਆਂ ਤੇ ਮੰਮੀ ਦੀਆਂ ਗੱਲਾਂ ਤੇ ਧਿਆਨ ਨਹੀਂ ਦਿੰਦੀ। ਆਪਣੀ ਨਣਦ ਦੇ ਮੂੰਹੋਂ ਅਜਿਹੀਆਂ ਕੌੜੀਆਂ ਗੱਲਾਂ ਸੁਣ ਕੇ ਕਾਜਲ ਦੀਆਂ ਅੱਖਾਂ ਭਰ ਆਈਆਂ। ਮਨ ਹੀ ਮਨ ਸੋਚਣ ਲੱਗੀ, ਆਪਰੇਸ਼ਨ ਹੁੰਦਾ ਤਾਂ ਕੀ ਬਸ ਪੈਸਾ ਹੀ ਖਰਚ ਹੁੰਦਾ? ਰੁਪਏ ਪੈਸੇ ਦਾ ਖਰਚ ਤਾਂ ਇਨਸਾਨ ਫਿਰ ਵੀ ਝੱਲ ਲੈਂਦਾ, ਪਰ ਆਪਰੇਸ਼ਨ ਦੇ ਨਾਲ ਜੋ ਦਰਦ ਹੋਇਆ ਸੀ ਉਹ ਤਾਂ ਮੈਨੂੰ ਹੀ ਝੇਲਣਾ ਪਿਆ ਸੀ ਨਾ, ਤੇ ਇਸ ਦਰਦ ਨੂੰ ਝੇਲ ਕੇ ਵੀ ਮੈਨੂੰ ਕੀ ਮਿਲਿਆ? ਜੋ ਨਣਦ ਵਿਆਹ ਦੇ ਪੰਦਰਾਂ ਸਾਲਾਂ ਬਾਅਦ ਵੀ ਮਾਂ ਨਹੀਂ ਸੀ ਬਣ ਸਕੀ, ਉਹ ਮੈਨੂੰ ਸਲਾਹ ਦੇ ਰਹੀ ਹੈ ਕਿ ਜ਼ਿਆਦਾ ਕੰਮ ਕਰਨ ਨਾਲ ਆਪਰੇਸ਼ਨ ਨਹੀਂ ਹੋਊਗਾ। ਇਸੇ ਨਣਦ ਦੇ ਕਾਰਨ ਪਿਛਲੀ ਵਾਰ ਇੰਨਾ ਦਰਦ ਸਹਿ ਕੇ ਵੀ ਮੈਂ ਆਪਣੀ ਬੱਚੀ ਨੂੰ ਆਪਣੇ ਸੀਨੇ ਨਾਲ ਲਗਾ ਵੀ ਨਹੀਂ ਸੀ ਸਕੀ। ਮੈਂ ਆਪਣੀ ਧੀ ਨੂੰ ਥੋੜ੍ਹੀ ਦੇਰ ਵੀ ਆਪਣੀ ਗੋਦੀ ਵਿੱਚ ਖੜਾ ਨਾ ਸਕੀ। ਨੌ ਮਹੀਨਿਆਂ ਦੇ ਇੰਤਜ਼ਾਰ ਤੋਂ ਬਾਅਦ ਵੀ ਉਸਨੂੰ ਜੀ ਭਰ ਕੇ ਪਿਆਰ ਵੀ ਨਾ ਕਰ ਸਕੀ। ਅੱਜ ਵੀ ਜਦੋਂ ਮੇਰੇ ਸਾਹਮਣੇ ਆਉਂਦੀ ਹੈ ਤਾਂ ਮੈਂ ਉਸਨੂੰ ਪਿਆਰ ਨਹੀਂ ਕਰ ਸਕਦੀ, ਕਿਉਂਕਿ ਅਜਿਹਾ ਕਰਦੇ ਵਕਤ ਮੇਰੀ ਸੱਸ ਤੇ ਨਣਦ ਦੀਆਂ ਨਜ਼ਰਾਂ ਮੈਨੂੰ ਹਮੇਸ਼ਾ ਘੂਰਨ ਲੱਗਦੀਆਂ ਨੇ, ਜਿਵੇਂ ਮੈਂ ਆਪਣੀ ਹੀ ਬੱਚੀ ਨੂੰ ਛੂਹ ਕੇ ਕੋਈ ਅਪਰਾਧ ਕਰ ਦਿੱਤਾ ਹੈ। ਉਹ ਚੁੱਪਚਾਪ ਉੱਠ ਕੇ ਆਪਣੇ ਕਮਰੇ ਤੋਂ ਬਾਹਰ ਚਲੀ ਗਈ। ਰਸੋਈ ਵਿੱਚ ਜਾ ਕੇ ਲੰਚ ਦੀ ਤਿਆਰੀ ਕਰਨ ਲੱਗੀ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹੀ ਜਾ ਰਹੇ ਸੀ। ਪੰਜ ਸਾਲ ਪਹਿਲਾਂ ਜਦੋਂ ਉਹ ਪਹਿਲੀ ਵਾਰ ਮਾਂ ਬਣਨ ਵਾਲੀ ਸੀ, ਬਹੁਤ ਖੁਸ਼ ਸੀ ਉਹ, ਪਰ ਉਸ ਸਮੇਂ ਉਸਦੀ ਸੱਸ ਤੇ ਨਣਦ ਉਸ 'ਤੇ ਦਬਾਅ ਬਣਾਉਣ ਲੱਗੀਆਂ ਕਿ ਉਹ ਆਪਣਾ ਪਹਿਲਾ ਬੱਚਾ ਆਪਣੀ ਨਣਦ ਨੂੰ ਦੇ ਦੇਵੇ, ਕਿਉਂਕਿ ਵਿਆਹ ਦੇ ਪੰਦਰਾਂ ਸਾਲਾਂ ਬਾਅਦ ਵੀ ਉਹ ਮਾਂ ਨਹੀਂ ਸੀ ਬਣ ਸਕੀ। ਡਾਕਟਰ ਨੇ ਵੀ ਕਹਿ ਦਿੱਤਾ ਸੀ ਕਿ ਸ਼ਾਇਦ ਹੁਣ ਉਹ ਕਦੇ ਵੀ ਮਾਂ ਨਹੀਂ ਬਣ ਸਕਦੀ। ਹੁਣ ਕਾਜਲ ਪਹਿਲੀ ਵਾਰ ਮਾਂ ਬਣਨ ਵਾਲੀ ਸੀ, ਇਸ ਲਈ ਉਹ ਆਪਣੀ ਪਹਿਲੀ ਔਲਾਦ ਕਿਸੇ ਨੂੰ ਦੇਣਾ ਨਹੀਂ ਸੀ ਚਾਹੁੰਦੀ। ਪਰ ਗੁਰਜੰਟ ਨੇ ਵੀ ਉਸ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ ਕਿ ਆਪਾਂ ਤਾਂ ਦੁਬਾਰਾ ਫਿਰ ਮੰਮੀ ਪਾਪਾ ਬਣ ਸਕਦੇ ਹਾਂ, ਇਸ ਵਾਰ ਸਾਨੂੰ ਨਿਮਰਤ ਦੀਦੀ ਦੀ ਸੁੰਨੀ ਝੋਲੀ ਭਰ ਦੇਣੀ ਚਾਹੀਦੀ ਹੈ।
ਅਸੀਂ ਆਪਣਾ ਬੱਚਾ ਉਹਨਾਂ ਨੂੰ ਦੇ ਦਿੰਨੇ ਆਂ। ਦੇਖੀਂ ਤੇਰੇ ਇਸ ਕਦਮ ਨਾਲ ਮੰਮੀ ਤੇ ਭੈਣ ਤੈਨੂੰ ਕਿੰਨਾ ਜ਼ਿਆਦਾ ਪਿਆਰ ਕਰਨ ਲੱਗਣਗੇ। ਕਾਜਲ ਵੀ ਸੋਚ ਵਿੱਚ ਪੈ ਗਈ। ਵਿਆਹ ਤੋਂ ਬਾਅਦ ਉਸਦੀ ਸੱਸ ਤੇ ਨਣਦ ਨੇ ਉਸ ਨਾਲ ਕਦੇ ਚੰਗਾ ਵਿਵਹਾਰ ਨਹੀਂ ਸੀ ਕੀਤਾ। ਉਸ ਨੂੰ ਵੀ ਲੱਗਣ ਲੱਗਿਆ, ਹੋ ਸਕਦਾ ਹੈ ਕਿ ਇੰਨਾ ਵੱਡਾ ਤਿਆਗ ਕਰਨ ਤੋਂ ਬਾਅਦ ਉਹ ਆਪਣੀ ਸੱਸ ਤੇ ਨਣਦ ਦੀਆਂ ਨਜ਼ਰਾਂ ਵਿੱਚ ਚੰਗੀ ਬਣ ਜਾਵੇ। ਉਂਝ ਵੀ ਗੁਰਜੰਟ ਦੀ ਵੀ ਇਹੀ ਇੱਛਾ ਸੀ ਤੇ ਬਾਰ-ਬਾਰ ਉਹ ਵੀ ਉਸ 'ਤੇ ਦਬਾਅ ਬਣਾਈ ਜਾ ਰਿਹਾ ਸੀ, ਤਾਂ ਉਸਨੇ ਇਸ ਗੱਲ ਲਈ ਸਹਿਮਤੀ ਦੇ ਦਿੱਤੀ। ਪਰ ਜਦੋਂ ਉਸਨੇ ਆਪਣੀ ਪਹਿਲੀ ਬੱਚੀ ਨੂੰ ਜਨਮ ਦਿੱਤਾ, ਪਹਿਲੀ ਵਾਰ ਉਸਨੂੰ ਆਪਣੀ ਗੋਦੀ ਵਿੱਚ ਲਿਆ, ਤਾਂ ਉਹ ਬੱਚੀ ਨੂੰ ਆਪਣੇ ਤੋਂ ਅੱਡ ਨਹੀਂ ਸੀ ਕਰਨਾ ਚਾਹੁੰਦੀ। ਪਰ ਆਪਣੇ ਮਨ ਨੂੰ ਕੈੜਾ ਕਰਕੇ ਉਸਨੇ ਆਪਣੀ ਪਹਿਲੀ ਔਲਾਦ ਆਪਣੀ ਨਣਦ ਦੀ ਝੋਲੀ ਵਿੱਚ ਪਾ ਦਿੱਤੀ। ਇੰਨਾ ਕਰਨ ਤੇ ਵੀ ਉਸਦੀ ਸੱਸ ਤੇ ਨਣਦ ਦੇ ਵਿਵਹਾਰ ਵਿੱਚ ਜਰਾ ਵੀ ਬਦਲਾਵ ਨਹੀਂ ਸੀ ਆਇਆ। ਉਲਟਾ ਹੁਣ ਕਾਜਲ ਜਦ ਵੀ ਆਪਣੀ ਧੀ ਨਾਲ ਮਿਲਦੀ, ਉਸਨੂੰ ਪਿਆਰ ਕਰਨਾ ਚਾਹੁੰਦੀ, ਤਾਂ ਉਸਦੀ ਨਣਦ ਉਸਨੂੰ ਰੋਕ ਦਿੰਦੀ, ਕਹਿੰਦੀ ਕਿ ਤੂੰ ਮੇਰੀ ਧੀ ਨਾਲ ਜ਼ਿਆਦਾ ਪਿਆਰ ਨਾ ਕਰਿਆ ਕਰ, ਤੇਰੇ ਜ਼ਿਆਦਾ ਲਾਡ ਪਿਆਰ ਕਰਨ ਨਾਲ ਉਹ ਕਿਤੇ ਮੇਰੇ ਨਾਲੋਂ ਜ਼ਿਆਦਾ ਤੈਨੂੰ ਪਿਆਰ ਨਾ ਕਰਨ ਲੱਗੇ, ਇਸ ਲਈ ਤੂੰ ਮੇਰੀ ਧੀ ਤੋਂ ਦੂਰ ਹੀ ਰਿਹਾ ਕਰ। ਦੇਖਦੇ ਹੀ ਦੇਖਦੇ ਦੋ ਸਾਲ ਬੀਤ ਗਏ। ਹੁਣ ਕਾਜਲ ਦੁਬਾਰਾ ਮਾਂ ਬਣਨ ਵਾਲੀ ਸੀ। ਇਸ ਵਾਰ ਉਹ ਬਹੁਤ ਖੁਸ਼ ਸੀ, ਕਿਉਂਕਿ ਹੁਣ ਉਸਦੀ ਔਲਾਦ ਉਸਦੇ ਕੋਲ ਹੀ ਰਹਿਣ ਵਾਲੀ ਸੀ। ਉਹ ਉਸ 'ਤੇ ਆਪਣਾ ਪੂਰਾ ਪਿਆਰ ਲੁਟਾ ਸਕਦੀ ਸੀ। ਉਂਝ ਤਾਂ ਗੁਰਜੰਟ ਵੀ ਉਸਦਾ ਬਹੁਤ ਧਿਆਨ ਰੱਖਦਾ, ਪਰ ਉਸਦੀ ਸੱਸ ਤੇ ਨਣਦ ਦੇ ਵਿਵਹਾਰ ਵਿੱਚ ਬਿਲਕੁਲ ਬਦਲਾਵ ਨਹੀਂ ਸੀ ਆਇਆ। ਕਾਜਲ ਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ ਕਿ ਉਸਨੇ ਆਪਰੇਸ਼ਨ ਦੇ ਦਰਦ ਨੂੰ ਝੇਲ ਕੇ ਆਪਣੀ ਨਣਦ ਦੀ ਗੋਦੀ ਵਿੱਚ ਆਪਣੀ ਬੱਚੀ ਪਾ ਤਾਂ ਦਿੱਤੀ, ਫਿਰ ਵੀ ਕਿਸੇ ਦਾ ਮਨ ਉਸ ਲਈ ਨਹੀਂ ਪਿਘਲਿਆ ਤੇ ਅੱਜ ਜਦ ਉਹ ਦੁਬਾਰਾ ਮਾਂ ਬਣਨ ਵਾਲੀ ਹੈ ਤਾਂ ਕੋਈ ਉਸ ਦੇ ਨਾਲ ਚੰਗਾ ਵਿਵਹਾਰ ਨਹੀਂ ਕਰ ਰਿਹਾ, ਨਾ ਹੀ ਉਸ ਦਾ ਕੋਈ ਧਿਆਨ ਰੱਖ ਰਿਹਾ ਹੈ। ਟਾਈਮ ਗੁਜ਼ਰਦਾ ਗਿਆ। ਕਾਜਲ ਨੇ ਇੱਕ ਪਿਆਰੇ ਜਿਹੇ ਪੁੱਤ ਨੂੰ ਜਨਮ ਦਿੱਤਾ। ਕਾਜਲ ਤੇ ਗੁਰਜੰਟ ਬਹੁਤ ਖੁਸ਼ ਸੀ, ਪਰ ਕਾਜਲ ਦੀ ਨਣਦ ਨਿਮਰਤ ਦਾ ਚਿਹਰਾ ਉਤਰ ਗਿਆ। ਸੋਚਣ ਲੱਗੀ, ਮੇਰੇ ਹਿੱਸੇ ਵਿੱਚ ਤਾਂ ਕੁੜੀ ਆਈ, ਪਰ ਕਾਜਲ ਨੂੰ ਤਾਂ ਪੁੱਤ ਮਿਲ ਗਿਆ। ਉਸਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਣ ਲੱਗੇ। ਆਪਣੀ ਮਾਂ ਕੋਲ ਗਈ ਤੇ ਕਹਿਣ ਲੱਗੀ, ਮੰਮੀ, ਤੁਸੀਂ ਵੀਰੇ ਨੂੰ ਕਹਿ ਕੇ ਉਸ ਦਾ ਮੁੰਡਾ ਮੈਨੂੰ ਦਿਲਵਾ ਦਿਓ, ਮੈਂ ਉਸ ਦੀ ਧੀ ਪਿੰਕੀ ਉਸ ਨੂੰ ਵਾਪਸ ਕਰ ਦਿੰਨੀ ਹਾਂ। ਉਂਝ ਵੀ ਕਾਜਲ ਨੂੰ ਆਪਣੀ ਧੀ ਤੇ ਬੜਾ ਪਿਆਰ ਆਉਂਦਾ ਹੈ, ਤਾਂ ਕਾਜਲ ਹੁਣ ਆਪਣੀ ਧੀ ਨੂੰ ਪਿਆਰ ਕਰਦੀ ਰਹੇ, ਮੈਨੂੰ ਤਾਂ ਉਸ ਦਾ ਪੁੱਤ ਚਾਹੀਦਾ ਹੈ।
ਉਸ ਦੀ ਮਾਂ ਕਹਿਣ ਲੱਗੀ, ਮੈਂ ਗੁਰਜੰਟ ਨਾਲ ਗੱਲ ਕਰਦੀ ਹਾਂ, ਉਹ ਤੇਰੀ ਬਹੁਤ ਇੱਜ਼ਤ ਕਰਦਾ ਹੈ, ਤੇਰੀ ਇੱਛਾ ਦਾ ਮਾਣ ਉਸਨੂੰ ਰੱਖਣਾ ਹੀ ਪਊਗਾ। ਮਾਂ ਦੀ ਗੱਲ ਸੁਣ ਕੇ ਨਿਮਰਤ ਆਪਣੀ ਮਾਂ ਦੇ ਗਲੇ ਲੱਗ ਗਈ। ਜਦ ਕਾਜਲ ਹਸਪਤਾਲ ਵਿੱਚੋਂ ਆਪਣੇ ਪੁੱਤ ਨੂੰ ਲੈ ਕੇ ਘਰ ਆਈ ਤਾਂ ਉਸਨੇ ਬਹੁਤ ਪਿਆਰ ਨਾਲ ਕਾਜਲ ਨੂੰ ਆਪਣੇ ਕੋਲ ਬਿਠਾਇਆ ਤੇ ਉਸਦੀ ਗੋਦੀ ਵਿੱਚੋਂ ਉਸਦਾ ਪੁੱਤ ਲੈ ਕੇ ਨਿਮਰਤ ਦੀ ਗੋਦੀ ਵਿੱਚ ਪਾ ਦਿੱਤਾ। ਫਿਰ ਹੌਲੀ ਦੇਣੇ ਬੋਲੀ, ਦੇਖ ਕਾਜਲ, ਸਾਡੀਆਂ ਨਜ਼ਰਾਂ ਵਿੱਚ ਤਾਂ ਕੁੜੀ ਮੁੰਡੇ ਵਿੱਚ ਕੋਈ ਫਰਕ ਨਹੀਂ, ਦੋਨੋਂ ਇੱਕ ਬਰਾਬਰ ਨੇ। ਤੈਨੂੰ ਤਾਂ ਪਤਾ ਹੀ ਹੈ ਕਿ ਤੇਰੀ ਨਣਦ ਮਾਂ ਨਹੀਂ ਬਣ ਸਕਦੀ। ਉਸਦੀ ਬੜੀ ਇੱਛਾ ਹੈ ਕਿ ਉਹ ਇੱਕ ਪੁੱਤ ਦੀ ਪਰਵਰਿਸ਼ ਕਰੇ, ਇਸ ਲਈ ਤੂੰ ਆਪਣੀ ਧੀ ਵਾਪਸ ਲੈ ਲੈ ਤੇ ਆਪਣਾ ਪੁੱਤ ਨਿਮਰਤ ਨੂੰ ਦੇ ਦੇ। ਉਂਝ ਵੀ ਦੋਨੋਂ ਬੱਚੇ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਬੜੇ ਹੋਣਗੇ, ਤਾਂ ਇਸ ਗੱਲ ਨਾਲ ਤੈਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਇਹ ਸੁਣ ਕੇ ਕਾਜਲ ਚੌਂਕ ਗਈ ਤੇ ਕਹਿਣ ਲੱਗੀ, ਮੰਮੀ ਜੀ, ਅਜਿਹਾ ਕਿਵੇਂ ਹੋ ਸਕਦਾ ਹੈ? ਇੱਕ ਵਾਰ ਮੈਂ ਆਪਣਾ ਦਿਲ ਕੈੜਾ ਕਰਕੇ ਆਪਣੀ ਧੀ ਨਿਮਰਤ ਦੀਦੀ ਨੂੰ ਸੌਂਪ ਦਿੱਤੀ ਸੀ। ਮੈਨੂੰ ਨਹੀਂ ਪਤਾ ਸੀ ਕਿ ਇਸ ਵਾਰ ਬਾਬਾ ਜੀ ਮੈਨੂੰ ਪੁੱਤ ਦੀ ਦਾਤ ਬਖਸ਼ਣਗੇ, ਪਰ ਫਿਰ ਵੀ ਮੈਂ ਤਾਂ ਇਹੀ ਸੋਚ ਕੇ ਬਹੁਤ ਖੁਸ਼ ਸੀ ਕਿ ਮੇਰੀ ਔਲਾਦ ਮੇਰੇ ਕੋਲ ਹੀ ਰਹੂਗੀ, ਉਹ ਮੇਰੀ ਹੈ, ਮੈਂ ਖੁੱਲ੍ਹ ਕੇ ਉਸ ਉੱਤੇ ਆਪਣਾ ਪਿਆਰ ਲੁਟਾ ਸਕੂੰਗੀ, ਉਸ ਦੀ ਪਰਵਰਿਸ਼ ਕਰੂੰਗੀ। ਤਾਂ ਫਿਰ ਮੈਂ ਆਪਣਾ ਪੁੱਤ ਦੀਦੀ ਨੂੰ ਕਿਉਂ ਦੇਵਾਂ? ਮੈਂ ਅਜਿਹਾ ਨਹੀਂ ਕਰ ਸਕਦੀ। ਤੁਸੀਂ ਬਾਰ-ਬਾਰ ਮੇਰੀਆਂ ਭਾਵਨਾਵਾਂ ਨਾਲ ਖੇਡਣ ਦੀ ਕੋਸ਼ਿਸ਼ ਕਿਉਂ ਕਰ ਰਹੇ ਹੋ? ਇੰਨਾ ਕਹਿ ਕੇ ਉਸਨੇ ਆਪਣੇ ਪੁੱਤ ਨੂੰ ਨਿਮਰਤ ਦੀ ਗੋਦੀ ਵਿੱਚੋਂ ਵਾਪਸ ਲੈ ਲਿਆ ਤੇ ਆਪਣੇ ਸੀਨੇ ਨਾਲ ਲਗਾ ਕੇ ਰੋ ਪਈ। ਚੁੱਪਚਾਪ ਉੱਠ ਕੇ ਆਪਣੇ ਦੂਜੇ ਕਮਰੇ ਵਿੱਚ ਚਲੀ ਗਈ। ਉਸਦੇ ਉੱਥੋਂ ਜਾਂਦੇ ਹੀ ਉਸਦੀ ਸੱਸ ਗੁਰਜੰਟ ਨੂੰ ਭੜਕਾਉਂਦੇ ਹੋਏ ਬੋਲੀ, ਗੁਰਜੰਟ, ਤੂੰ ਦੇਖ ਰਿਹਾ ਕਾਜਲ ਦੀ ਜ਼ੁਬਾਨ ਕਿਵੇਂ ਕੈਂਚੀ ਦੀ ਤਰ੍ਹਾਂ ਚੱਲ ਰਹੀ ਹੈ? ਤੂੰ ਆਪਣੀ ਦੀਦੀ ਲਈ ਇੰਨਾ ਵੀ ਨਹੀਂ ਕਰ ਸਕਦਾ? ਦੇਖ ਪੁੱਤ, ਘਰ ਦੀਆਂ ਔਰਤਾਂ ਨੂੰ ਬਹੁਤ ਕੁਝ ਸਹਿਣਾ ਪੈਂਦਾ ਹੈ, ਤਾਂ ਜਾ ਕੇ ਗ੍ਰਹਿਸਤੀ ਚੱਲਦੀ ਹੈ। ਤੂੰ ਬਹੂ ਨੂੰ ਉਸਦੀ ਔਕਾਤ ਦਿਖਾ ਦੇ ਤਾਂ ਕਿ ਉਹ ਆਪਣੇ ਪੁੱਤ ਨੂੰ ਨਿਮਰਤ ਦੀ ਗੋਦੀ ਵਿੱਚ ਪਾ ਦੇਵੇ। ਆਪਣੀ ਮਾਂ ਤੇ ਭੈਣ ਦੀ ਇੱਛਾ ਸੁਣ ਕੇ ਗੁਰਜੰਟ ਨੂੰ ਬੜਾ ਧੱਕਾ ਲੱਗਾ। ਆਪਣੀ ਮਾਂ ਨੂੰ ਕਹਿਣ ਲੱਗਾ, ਮੰਮੀ, ਤੁਸੀਂ ਜਦੋਂ ਪਹਿਲੀ ਵਾਰ ਮੇਰੇ ਤੋਂ ਮੇਰੀ ਔਲਾਦ ਮੰਗੀ ਸੀ ਤਾਂ ਮੈਂ ਖੁਸ਼ੀ-ਖੁਸ਼ੀ ਦੀਦੀ ਨੂੰ ਆਪਣੀ ਧੀ ਦੇ ਦਿੱਤੀ। ਮੇਰੇ ਲਈ ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ। ਮੇਰੀ ਧੀ ਵੀ ਮੇਰੇ ਕਲੇਜੇ ਦਾ ਟੁਕੜਾ ਹੈ, ਜਿਸ ਨੂੰ ਮੈਂ ਦੀਦੀ ਨੂੰ ਸੌਂਪ ਦਿੱਤਾ ਸੀ। ਪਰ ਜੇ ਤੁਹਾਡੀਆਂ ਨਜ਼ਰਾਂ ਵਿੱਚ ਵੀ ਧੀ ਪੁੱਤ 'ਚ ਕੋਈ ਭੇਦਭਾਵ ਨਹੀਂ, ਤਾਂ ਦੀਦੀ ਮੇਰੇ ਪੁੱਤ ਨੂੰ ਲੈਣ ਦੀ ਜ਼ਿੱਦ ਉੱਤੇ ਕਿਉਂ ਅੜ ਗਈ ਹੈ? ਧੀ ਹੋਵੇ ਜਾਂ ਪੁੱਤ, ਅਸੀਂ ਤਾਂ ਪਹਿਲਾਂ ਹੀ ਸੋਚ ਲਿਆ ਸੀ ਕਿ ਸਾਡੀ ਦੂਜੀ ਔਲਾਦ ਦੀ ਪਰਵਰਿਸ਼ ਅਸੀਂ ਕਰਾਂਗੇ, ਤਾਂ ਐਵੇਂ ਕਿਵੇਂ ਅਚਾਨਕ ਮੈਂ ਆਪਣੀ ਪਤਨੀ ਦੀ ਗੋਦੀ ਖਾਲੀ ਕਰ ਦੇਵਾਂ?
ਆਖਿਰ ਉਸ ਨੂੰ ਵੀ ਤਾਂ ਮਮਤਾ ਦਾ ਸੁੱਖ ਲੈਣ ਦਾ ਪੂਰਾ ਅਧਿਕਾਰ ਹੈ। ਪਿੰਕੀ ਹੁਣ ਥੋੜ੍ਹੀ ਸਮਝਦਾਰ ਹੋ ਗਈ ਹੈ। ਉਸ ਦੇ ਲਈ ਇਹ ਸਭ ਜਾਣਨਾ ਸਹੀ ਨਹੀਂ ਹੋਵੇਗਾ। ਉਹ ਦੀਦੀ ਨੂੰ ਆਪਣੀ ਮਾਂ ਮੰਨਦੀ ਹੈ ਤੇ ਕਾਜਲ ਨੂੰ ਮਾਮੀ। ਹੁਣ ਉਸ ਦੇ ਲਈ ਰਿਸ਼ਤੇ ਫੇਰ ਤੋਂ ਨਾ ਬਦਲੋ। ਇੰਨਾ ਕਹਿ ਕੇ ਉਹ ਵੀ ਆਪਣਾ ਫੈਸਲਾ ਸੁਣਾ ਕੇ ਉੱਥੋਂ ਚਲਾ ਗਿਆ। ਕਾਜਲ ਨੂੰ ਇੱਕ ਸਕੂਨ ਤਾਂ ਮਿਲਿਆ ਕਿ ਘੱਟੋ ਘੱਟ ਇਸ ਵਾਰ ਗੁਰਜੰਟ ਉਸਦੇ ਨਾਲ ਹੈ, ਉਸਨੇ ਉਸਦਾ ਸਾਥ ਦਿੱਤਾ ਤੇ ਉਸ 'ਤੇ ਆਪਣੇ ਪੁੱਤ ਤੋਂ ਦੂਰ ਹੋਣ ਦਾ ਕੋਈ ਦਬਾਅ ਨਹੀਂ ਬਣਾਇਆ ਜਾਊਗਾ। ਪਰ ਇਸ ਗੱਲ ਨਾਲ ਨਿਮਰਤ ਨੂੰ ਬਹੁਤ ਤੇਜ਼ ਗੁੱਸਾ ਆਇਆ। ਹੌਲੀ-ਹੌਲੀ ਦਿਨ ਬੀਤਣ ਲੱਗੇ। ਨਿਮਰਤ ਬਸ ਕਿਸੇ ਤਰ੍ਹਾਂ ਆਪਣੇ ਭਰਾ ਭਾਬੀ ਤੋਂ ਬਦਲਾ ਲੈਣ ਬਾਰੇ ਸੋਚ ਰਹੀ ਸੀ। ਦੇਖਦੇ ਹੀ ਦੇਖਦੇ ਤਿੰਨ ਸਾਲ ਬੀਤ ਗਏ। ਪਿੰਕੀ ਹੁਣ ਛੇ ਸਾਲ ਦੀ ਹੋ ਚੁੱਕੀ ਸੀ। ਉਹ ਜਦ ਵੀ ਆਪਣੀ ਨਾਨੀ ਦੇ ਘਰ ਆਉਂਦੀ ਤਾਂ ਆਪਣੇ ਮਾਮਾ ਮਾਮੀ ਨਾਲ ਬਹੁਤ ਘੁਲ ਮਿਲ ਜਾਂਦੀ। ਇਹ ਦੇਖ ਕੇ ਨਿਮਰਤ ਨੂੰ ਬਹੁਤ ਗੁੱਸਾ ਆਉਂਦਾ। ਆਖਿਰਕਾਰ ਇੱਕ ਦਿਨ ਉਸਦਾ ਲਾਵਾ ਫਟ ਹੀ ਪਿਆ। ਪਿੰਕੀ ਆਪਣੀ ਮਾਮੀ ਦੇ ਹੱਥਾਂ ਦੀ ਬਣੀ ਹੋਈ ਖੀਰ ਖਾ ਕੇ ਕਾਜਲ ਦੀ ਬਹੁਤ ਤਾਰੀਫ ਕਰ ਰਹੀ ਸੀ ਤੇ ਕਾਜਲ ਖੜ੍ਹੀ ਹੱਸ ਰਹੀ ਸੀ। ਇਹ ਸਭ ਨਿਮਰਤ ਤੋਂ ਦੇਖਿਆ ਨਹੀਂ ਗਿਆ। ਉਸੇ ਵਕਤ ਆਪਣੀ ਧੀ ਨੂੰ ਖਿੱਚ ਕੇ ਕਮਰੇ ਵਿੱਚ ਲੈ ਗਈ ਤੇ ਕਹਿਣ ਲੱਗੀ, ਤੂੰ ਜਿਸ ਮਾਮੀ ਦੀ ਇੰਨੀ ਤਾਰੀਫ ਕਰ ਰਹੀ ਐ, ਤੈਨੂੰ ਪਤਾ ਵੀ ਹੈ ਕਿ ਬਚਪਨ ਵਿੱਚ ਉਸਨੇ ਤੇਰੇ ਨਾਲ ਕੀ ਕੀਤਾ ਹੈ? ਪਿੰਕੀ ਕਹਿਣ ਲੱਗੀ, ਨਹੀਂ ਮੰਮਾ, ਮਾਮੀ ਨੇ ਕੀ ਕੀਤਾ ਮੇਰੇ ਨਾਲ? ਨਿਮਰਤ ਨੇ ਬਿਨਾਂ ਇਸ ਗੱਲ ਦੀ ਪਰਵਾਹ ਕੀਤੇ ਕਿ ਉਸ ਮਾਸੂਮ ਦੇ ਮਨ ਤੇ ਕੀ ਬੀਤੂਗੀ, ਉਸਨੂੰ ਕਹਿ ਦਿੱਤਾ ਕਿ ਉਹ ਤੇਰੀ ਮਾਮੀ ਨਹੀਂ ਬਲਕਿ ਮਾਂ ਹੈ। ਤੇਰੇ ਜਨਮ ਤੇ ਉਹ ਬਹੁਤ ਦੁਖੀ ਹੋਈ ਸੀ। ਉਹ ਤੈਨੂੰ ਪਾਲਣਾ ਨਹੀਂ ਸੀ ਚਾਹੁੰਦੀ ਕਿਉਂਕਿ ਉਸਨੂੰ ਪੁੱਤ ਚਾਹੀਦਾ ਸੀ। ਉਹ ਤੈਨੂੰ ਬੋਝ ਸਮਝਦੀ ਸੀ ਤੇ ਤੈਨੂੰ ਅਨਾਥ ਆਸ਼ਰਮ ਛੱਡਣਾ ਚਾਹੁੰਦੀ ਸੀ। ਉਹ ਤਾਂ ਮੈਨੂੰ ਤੇਰੇ ਤੇ ਤਰਸ ਆ ਗਿਆ ਤਾਂ ਮੈਂ ਤੈਨੂੰ ਆਪਣੇ ਘਰ ਲੈ ਆਈ। ਤੈਨੂੰ ਬਹੁਤ ਪਿਆਰ ਕੀਤਾ, ਕਿੰਨੇ ਪਿਆਰ ਨਾਲ ਤੇਰੀ ਪਰਵਰਿਸ਼ ਕੀਤੀ ਤੇ ਅੱਜ ਤੂੰ ਆਪਣੀ ਮਾਮੀ ਦੀ ਤਾਰੀਫ ਕਰ ਰਹੀ ਐ। ਤੂੰ ਮੇਰੀ ਧੀ ਨਹੀਂ, ਫਿਰ ਵੀ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ ਤੇ ਇੱਕ ਤੂੰ ਐ ਕਿ ਅਜਿਹੀ ਔਰਤ ਦਾ ਗੁਣਗਾਨ ਕਰਨ ਵਿੱਚ ਲੱਗੀ ਰਹਿਣੀ ਐ ਜੋ ਤੇਰੀ ਮਾਂ ਹੁੰਦੇ ਹੋਏ ਵੀ ਤੈਨੂੰ ਛੱਡ ਚੁੱਕੀ ਐ। ਇਹ ਸਭ ਜਾਣ ਕੇ ਪਿੰਕੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਹ ਛੋਟੀ ਜਿਹੀ ਬੱਚੀ ਫੁੱਟ-ਫੁੱਟ ਕੇ ਰੋਂਦੇ ਹੋਏ ਨਿਮਰਤ ਦੇ ਗਲੇ ਲੱਗ ਗਈ। ਕਹਿਣ ਲੱਗੀ, ਤੁਸੀਂ ਹੀ ਮੇਰੀ ਮੰਮਾ ਹੋ, ਮਾਮੀ ਬਹੁਤ ਗੰਦੀ ਐ, ਮਾਮੀ ਗੰਦੀ ਮੰਮਾ ਐ। ਇੰਨਾ ਕਹਿ ਕੇ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਨਿਮਰਤ ਮਨ ਹੀ ਮਨ ਖੁਸ਼ ਹੋ ਰਹੀ ਸੀ। ਸੋਚਣ ਲੱਗੀ, ਕਾਜਲ ਨੂੰ ਆਪਣੀ ਧੀ ਨਾਲ ਬੜਾ ਪਿਆਰ ਸੀ ਨਾ, ਹੁਣ ਜਦ ਆਪਣੀ ਹੀ ਧੀ ਉਸਨੂੰ ਨਫ਼ਰਤ ਕਰੂਗੀ ਤਾਂ ਉਸਨੂੰ ਪਤਾ ਲੱਗੂਗਾ। ਉਹ ਬਹੁਤ ਖੁਸ਼ ਹੋ ਰਹੀ ਸੀ, ਪਰ ਇਸ ਸਭ ਨਾਲ ਪਿੰਕੀ ਨੂੰ ਕਾਫੀ ਧੱਕਾ ਲੱਗਾ। ਸ਼ਾਮ ਤੱਕ ਪਿੰਕੀ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ। ਘਰ ਵਿੱਚ ਸਾਰੇ ਪਰੇਸ਼ਾਨ ਹੋ ਗਏ। ਕਾਜਲ ਨੇ ਫਟਾਫਟ ਡਾਕਟਰ ਨੂੰ ਫੋਨ ਕੀਤਾ ਤੇ ਪਿੰਕੀ ਦੇ ਕੋਲ ਬੈਠ ਕੇ ਉਸਦੇ ਮੱਥੇ ਤੇ ਠੰਡੇ ਪਾਣੀ ਦੀਆਂ ਪੱਟੀਆਂ ਰੱਖਣ ਲੱਗੀ। ਪਿੰਕੀ ਬੇਹੋਸ਼ੀ ਵਿੱਚ ਬੜਬੜਾਉਣ ਲੱਗੀ, ਮਾਮੀ, ਤੁਸੀਂ ਗੰਦੇ ਹੋ, ਤੁਸੀਂ ਮੇਰੀ ਗੰਦੀ ਵਾਲੀ ਮੰਮਾ ਹੋ। ਤੁਸੀਂ ਮੈਨੂੰ ਬੋਝ ਕਿਉਂ ਸਮਝਿਆ? ਤੁਸੀਂ ਮੈਨੂੰ ਅਨਾਥ ਆਸ਼ਰਮ ਕਿਉਂ ਛੱਡਣ ਜਾਣ ਵਾਲੇ ਸੀ? ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਇਹ ਸਭ ਸੁਣ ਕੇ ਕਾਜਲ ਨੂੰ ਬਹੁਤ ਵੱਡਾ ਝਟਕਾ ਲੱਗਿਆ ਕਿ ਪਿੰਕੀ ਇਹ ਸਭ ਕੀ ਬੋਲੀ ਜਾ ਰਹੀ ਹੈ। ਉਸਨੇ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਆਪਣੀ ਨਣਦ ਨਿਮਰਤ ਵੱਲ ਵੇਖਿਆ ਤਾਂ ਉਹ ਅੱਗੋਂ ਹੱਸਦੇ ਹੋਏ ਕਹਿਣ ਲੱਗੀ, ਇਸ ਨੂੰ ਇੱਕ ਨਾ ਇੱਕ ਦਿਨ ਤਾਂ ਸੱਚਾਈ ਪਤਾ ਲੱਗਣੀ ਹੀ ਸੀ, ਤਾਂ ਅੱਜ ਪਤਾ ਲੱਗ ਗਈ। ਕਾਜਲ ਉਸੇ ਵਕਤ ਗੁਰਜੰਟ ਕੋਲ ਗਈ ਤੇ ਰੋਂਦੇ ਹੋਏ ਸਾਰੀ ਗੱਲ ਦੱਸ ਦਿੱਤੀ। ਗੁਰਜੰਟ ਵੀ ਆਪਣੀ ਭੈਣ ਦੀ ਇਸ ਹਰਕਤ ਤੇ ਬੜਾ ਸ਼ਰਮਿੰਦਾ ਹੋਇਆ। ਅੱਜ ਉਸਨੂੰ ਆਪਣੇ ਫੈਸਲੇ ਤੇ ਅਫਸੋਸ ਹੋ ਰਿਹਾ ਸੀ ਕਿ ਉਸਨੇ ਆਪਣੀ ਧੀ ਕਿਸੇ ਹੋਰ ਨੂੰ ਪਾਲਣ ਲਈ ਕਿਉਂ ਦੇ ਦਿੱਤੀ। ਉਸਨੇ ਕਾਜਲ ਦੇ ਹੰਝੂ ਪੂੰਝਦੇ ਹੋਏ ਕਿਹਾ, ਇੱਕ ਵਾਰ ਪਿੰਕੀ ਨੂੰ ਠੀਕ ਹੋ ਜਾਣ ਦੇ, ਉਸ ਤੋਂ ਬਾਅਦ ਮੈਂ ਸਭ ਕੁਝ ਠੀਕ ਕਰ ਦੇਵਾਂਗਾ। ਥੋੜ੍ਹੀ ਦੇਰ ਵਿੱਚ ਡਾਕਟਰ ਵੀ ਆ ਗਿਆ। ਉਹਨਾਂ ਨੇ ਪਿੰਕੀ ਨੂੰ ਇੰਜੈਕਸ਼ਨ ਵਗੈਰਾ ਲਗਾਏ, ਦਵਾਈਆਂ ਦਿੱਤੀਆਂ। ਕਾਜਲ ਦਿਨ ਰਾਤ ਉਸਦੀ ਦੇਖਭਾਲ ਵਿੱਚ ਜੁਟੀ ਰਹੀ। ਜਦੋਂ ਪਿੰਕੀ ਦੀ ਤਬੀਅਤ ਠੀਕ ਹੋਈ ਤਾਂ ਨਿਮਰਤ ਉਸਨੂੰ ਲੈ ਕੇ ਆਪਣੇ ਘਰ ਜਾਣ ਲੱਗੀ। ਉਸ ਵਕਤ ਗੁਰਜੰਟ ਨੇ ਰੋਕ ਲਿਆ ਤੇ ਫਿਰ ਪਿੰਕੀ ਨੂੰ ਆਪਣੇ ਕੋਲ ਬੁਲਾਇਆ। ਪਿੰਕੀ ਗੁਰਜੰਟ ਦੇ ਕੋਲ ਆਈ ਤਾਂ ਗੁਰਜੰਟ ਨੇ ਉਸ ਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ ਤੇ ਕਹਿਣ ਲੱਗਿਆ, ਪਿੰਕੀ, ਤੈਨੂੰ ਇਹ ਤਾਂ ਪਤਾ ਲੱਗ ਹੀ ਗਿਆ ਕਿ ਅਸੀਂ ਤੇਰੇ ਮੰਮੀ ਪਾਪਾ, ਪਰ ਤੂੰ ਆਪਣੀ ਮਾਮੀ ਨੂੰ ਗੰਦੀ ਮੰਮਾ ਕਿਉਂ ਬੋਲ ਰਹੀ ਸੀ? ਬੱਚੇ ਤਾਂ ਮਾਸੂਮ ਹੁੰਦੇ ਨੇ, ਉਹਨਾਂ ਵਿੱਚ ਕੋਈ ਛਲ ਕਪਟ ਨਹੀਂ ਹੁੰਦਾ। ਇਸ ਲਈ ਉਸਨੇ ਰੋਂਦੇ ਹੋਏ ਸਾਰੀ ਗੱਲ ਗੁਰਜੰਟ ਨੂੰ ਦੱਸ ਦਿੱਤੀ, ਜੋ ਗੱਲਾਂ ਉਸਨੂੰ ਨਿਮਰਤ ਮੰਮਾ ਨੇ ਕਹੀਆਂ ਸੀ। ਇਹ ਸਭ ਜਾਣ ਕੇ ਗੁਰਜੰਟ ਸੁੰਨ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਨਿਮਰਤ ਵੱਲ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਦੇਖਣ ਲੱਗਿਆ ਤਾਂ ਨਿਮਰਤ ਦਾ ਸਿਰ ਵੀ ਝੁਕ ਗਿਆ। ਉਹ ਆਪਣੇ ਭਰਾ ਨਾਲ ਨਜ਼ਰਾਂ ਨਹੀਂ ਸੀ ਮਿਲਾ ਪਾ ਰਹੀ। ਕਾਜਲ ਵੀ ਆਪਣੀ ਨਣਦ ਦਾ ਇਹ ਰੂਪ ਦੇਖ ਕੇ ਹੈਰਾਨ ਸੀ। ਉਸਨੇ ਤਾਂ ਆਪਣੀ ਧੀ ਉਸਨੂੰ ਸੌਂਪ ਕੇ ਉਸਦੇ ਅਧੂਰੇ ਜੀਵਨ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਅਜਿਹੀਆਂ ਔਰਤਾਂ ਸੱਚ ਵਿੱਚ ਮਾਂ ਬਣਨ ਦੇ ਲਾਇਕ ਨਹੀਂ ਹੁੰਦੀਆਂ, ਜੋ ਕਿਸੇ ਮਾਸੂਮ ਬੱਚੀ ਦੀਆਂ ਭਾਵਨਾਵਾਂ ਨਾਲ ਅਜਿਹਾ ਖਿਲਵਾੜ ਕਰਨ। ਅੱਜ ਕਾਜਲ ਦੀ ਸੱਸ ਵੀ ਆਪਣੀ ਧੀ ਨਿਮਰਤ ਦੀ ਇਸ ਹਰਕਤ ਤੇ ਸ਼ਰਮਿੰਦਾ ਹੋਈ ਖੜ੍ਹੀ ਸੀ। ਉਸਨੇ ਨਿਮਰਤ ਨੂੰ ਹੀ ਝਿੜਕਦੇ ਹੋਏ ਕਿਹਾ, ਨਿਮਰਤ, ਤੂੰ ਇਸ ਮਾਸੂਮ ਬੱਚੀ ਦੇ ਮਨ ਵਿੱਚ ਇਹ ਸਭ ਕੀ ਭਰ ਦਿੱਤਾ ਹੈ? ਅਸੀਂ ਕਿੰਨਾ ਭਰੋਸਾ ਕਰਕੇ ਤੈਨੂੰ ਆਪਣੀ ਧੀ ਦੀ ਪਰਵਰਿਸ਼ ਦੀ ਜ਼ਿੰਮੇਵਾਰੀ ਸੌਂਪੀ ਸੀ, ਪਰ ਤੂੰ ਤਾਂ ਇਸ ਬੱਚੀ ਦੇ ਮਨ ਵਿੱਚ ਜ਼ਹਿਰ ਭਰਨ ਦੀ ਕੋਸ਼ਿਸ਼ ਕਰ ਰਹੀ ਸੀ। ਨਿਮਰਤ ਕੋਲ ਆਪਣੀ ਮਾਂ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ। ਗੁਰਜੰਟ ਕਹਿਣ ਲੱਗਿਆ, ਪਿੰਕੀ, ਤੂੰ ਮੈਨੂੰ ਜਾਨ ਤੋਂ ਵੀ ਵੱਧ ਪਿਆਰੀ ਆਂ ਧੀਏ। ਅਸੀਂ ਤੈਨੂੰ ਕਦੇ ਬੋਝ ਨਹੀਂ ਸਮਝਿਆ।
ਬਲਕਿ ਨਿਮਰਤ ਭੈਣ ਦੇ ਕੋਲ ਕੋਈ ਛੋਟਾ ਬੇਬੀ ਨਹੀਂ ਸੀ, ਤਾਂ ਉਹ ਜ਼ਿੱਦ ਕਰਕੇ ਤੁਹਾਨੂੰ ਸਾਡੇ ਕੋਲੋਂ ਲੈ ਗਏ ਤਾਂ ਕਿ ਉਹ ਤੈਨੂੰ ਪਿਆਰ ਕਰ ਸਕਣ। ਪਰ ਅੱਜ ਸਾਨੂੰ ਸਮਝ ਵਿੱਚ ਆ ਗਿਆ ਕਿ ਉਹ ਤੈਨੂੰ ਪਿਆਰ ਨਹੀਂ ਦੇ ਸਕਦੇ, ਕਿਉਂਕਿ ਉਹ ਤਾਂ ਤੇਰੇ ਮਨ ਵਿੱਚ ਝੂਠੀਆਂ ਗੱਲਾਂ ਭਰ ਰਹੇ ਨੇ। ਫਿਰ ਉਹ ਨਿਮਰਤ ਨੂੰ ਬੋਲਿਆ, ਜੇ ਤੂੰ ਮੇਰੀ ਧੀ ਨੂੰ ਅਜਿਹਾ ਕਿਹਾ ਕਿ ਉਹ ਮੇਰੇ ਲਈ ਬੋਝ ਹੈ, ਤਾਂ ਹੁਣ ਇਸ ਗੱਲ ਨੂੰ ਗਲਤ ਸਾਬਿਤ ਕਰਨ ਦੇ ਲਈ ਪਿੰਕੀ ਮੇਰੇ ਕੋਲ ਹੀ ਰਹੂਗੀ। ਉਹ ਮੇਰੀ ਧੀ ਕੱਲ੍ਹ ਵੀ ਸੀ, ਅੱਜ ਵੀ ਹੈ ਤੇ ਹਮੇਸ਼ਾ ਹੀ ਰਹੂਗੀ। ਮੈਂ ਇਸ ਨੂੰ ਬੋਝ ਨਹੀਂ ਸਮਝਦਾ, ਪਰ ਤੁਸੀਂ ਉਸ ਦੇ ਮਨ ਵਿੱਚ ਜੋ ਜ਼ਹਿਰ ਦੇ ਬੀਜ ਬੋ ਰਹੇ ਸੀ, ਉਸ ਤੋਂ ਬਾਅਦ ਤੁਹਾਡੇ ਵਰਗੀ ਔਰਤ ਦੇ ਕੋਲ ਮੈਂ ਇਸ ਨੂੰ ਬਿਲਕੁਲ ਨਹੀਂ ਛੱਡਾਂਗਾ। ਸਾਰੀਆਂ ਗੱਲਾਂ ਸੁਣ ਕੇ ਪਿੰਕੀ ਨੇ ਕਾਜਲ ਵੱਲ ਵੇਖਿਆ, ਜੋ ਹਮੇਸ਼ਾ ਉਸ ਤੇ ਪਿਆਰ ਦੁਲਾਰ ਲੁਟਾਉਂਦੀ ਰਹਿੰਦੀ ਸੀ। ਕਾਜਲ ਨੇ ਆਪਣੀਆਂ ਬਾਹਾਂ ਫੈਲਾ ਦਿੱਤੀਆਂ ਤਾਂ ਪਿੰਕੀ ਦੌੜ ਕੇ ਆਪਣੀ ਮਾਂ ਦੇ ਗਲੇ ਲੱਗ ਗਈ ਤੇ ਬੋਲੀ, ਮੰਮਾ, ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ ਨਾ? ਕਾਜਲ ਨੇ ਭਰੇ ਗਲੇ ਨਾਲ ਕਿਹਾ, ਹਾਂ ਮੇਰੀ ਬੱਚੀ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਮੈਨੂੰ ਮਾਫ਼ ਕਰ ਦੇ ਜੋ ਮੈਂ ਤੈਨੂੰ ਆਪਣੇ ਆਪ ਤੋਂ ਇੰਨੇ ਸਾਲਾਂ ਤੱਕ ਦੂਰ ਰੱਖਿਆ। ਜਦ ਤੂੰ ਥੋੜ੍ਹੀ ਬੜੀ ਹੋ ਜਾਏਂਗੀ ਤਾਂ ਇਹ ਸਭ ਗੱਲਾਂ ਚੰਗੀ ਤਰ੍ਹਾਂ ਸਮਝ ਸਕੇਂਗੀ। ਬਸ ਹਜੇ ਤੂੰ ਇੰਨਾ ਹੀ ਸਮਝ ਲੈ ਕਿ ਤੇਰੇ ਮੰਮੀ ਪਾਪਾ ਤੈਨੂੰ ਬਹੁਤ ਪਿਆਰ ਕਰਦੇ ਨੇ। ਪਿੰਕੀ ਪਿਆਰ ਨਾਲ ਆਪਣੇ ਮੰਮੀ ਪਾਪਾ ਦੇ ਗਲੇ ਲੱਗ ਗਈ। ਭਾਵੇਂ ਉਹ ਛੋਟੀ ਬੱਚੀ ਸੀ, ਪਰ ਪਿਆਰ ਦੀ ਭਾਸ਼ਾ ਉਹ ਵੀ ਚੰਗੀ ਤਰ੍ਹਾਂ ਸਮਝਦੀ ਹੈ। ਨਿਮਰਤ ਖਾਲੀ ਹੱਥ ਸਿਰ ਝੁਕਾਈ ਉੱਥੋਂ ਚਲੀ ਗਈ। ਹੁਣ ਪੇਕਿਆਂ ਵਿੱਚ ਉਸਦਾ ਕੋਈ ਮਾਣ ਇੱਜ਼ਤ ਨਹੀਂ ਸੀ ਰਹਿ ਗਿਆ, ਕਿਉਂਕਿ ਉਸਦੀ ਮਾਂ ਵੀ ਉਸਦੀ ਇਸ ਹਰਕਤ ਨਾਲ ਉਸ ਤੋਂ ਬਹੁਤ ਨਾਰਾਜ਼ ਸੀ। ਨਿਮਰਤ ਨੇ ਆਪਣੀ ਹਰਕਤ ਦੇ ਨਾਲ ਨਾ ਸਿਰਫ ਉਸ ਮਾਸੂਮ ਬੱਚੀ ਨੂੰ ਖੋ ਦਿੱਤਾ, ਬਲਕਿ ਉਸਦਾ ਪੇਕਾ ਘਰ ਵੀ ਹਮੇਸ਼ਾ ਲਈ ਖੋ ਗਿਆ ਸੀ। ਕਿਸੇ ਦੀ ਮਦਦ ਕਰਨਾ ਬਹੁਤ ਚੰਗੀ ਗੱਲ ਹੈ, ਪਰ ਆਪਣੇ ਬੱਚੇ ਨੂੰ ਕਿਸੇ ਹੋਰ ਨੂੰ ਸੌਂਪਣ ਤੋਂ ਪਹਿਲਾਂ ਹਮੇਸ਼ਾ ਇਹ ਪਤਾ ਕਰ ਲੈਣਾ ਚਾਹੀਦਾ ਹੈ ਕਿ ਉਸ ਬੱਚੀ ਦਾ ਭਵਿੱਖ ਕੀ ਹੋਊਗਾ, ਕਿਉਂਕਿ ਜ਼ਿੰਦਗੀ ਵਿੱਚ ਕੌਣ ਕਦੋਂ ਤੇ ਕਿਹਾ ਜਿਹਾ ਰੰਗ ਦਿਖਾਊਗਾ ਇਹ ਨਹੀਂ ਕਿਹਾ ਜਾ ਸਕਦਾ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।